ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਰਿਆ ਵਾਲੇ ਬਿੱਲਿਆਂ ਦੇ ਵਿੱਚ ਨਿਸ਼ਾਨ ਸਾਹਿਬ ਦੀਆਂ ਤਾਰਾਂ ਦੀ ਸੇਵਾ ਚੱਲ ਰਹੀ ਹੈ ਜੀ। ਸੇਵਕ ਜਥਾ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਅੰਮ੍ਰਿਤਸਰ ਸ਼ਹਿਰ ਤੋਂ ਸੇਵਕ ਜਥਾ ਪਹੁੰਚਿਆ ਹੋਇਆ ਜੀ। ਤਾਰਾਂ ਦੀ ਸੇਵਾ ਚੱਲ ਰਹੀ ਹੈ ਜੀ।
ਹਾਂ, ਇੱਕ ਨੰਬਰ ਤੇ ਸਰੀਆ ਹੋ ਗਿਆ ਵਾ।
ਸੇਵਕ ਜਥਾ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਸੰਪਰਕ ਨੰਬਰ ਉੱਪਰ ਲਿਖ ਦਿੱਤਾ ਗਿਆ ਹੈ ਜੀ।
ਹਾਂਜੀ ਹਾਂਜੀ। ਹੋਰ ਬਾਬਾ ਜੀ ਤੁਸੀਂ?
ਇੱਕ ਨੰਬਰ ਨਹੀਂ ਟਾਈਟ ਹੁੰਦੀ।
ਨਹੀਂ ਹਰਦੀਪ, ਨਹੀਂ ਚੱਲਦਾ ਦਾ ਕੰਮ ਨਹੀਂ ਹੈਗਾ, ਵੈਲਡਿੰਗ ਹੋਣੇ ਆ।
ਅੱਛਾ। ਇਹਦੀਆਂ ਥੱਲੇ ਵਾਲੀਆਂ ਖਿਚਾ ਦੇ ਮਾੜੀਆਂ ਮਾੜੀਆਂ।
ਕਿਉਂ ਮੇਰੇ ਤੋਂ ਸਮਾਨ
ਉਹ ਭਾ ਤੂੰ ਨਾ ਖਿੱਚੀ ਜਾਈਂ।
ਨਹੀਂ ਖੇਡਦਾ ਪਾ।
ਆਹੋ, ਤੂੰ ਜ਼ਿਆਦਾ ਖਿੱਚ ਜਾਈਂ।
ਨਹੀਂ ਮੈਂ
ਤਿੰਨ ਨੰਬਰ ਢਿੱਲੀ ਰੱਖੀ, ਤਿੰਨ ਨੰਬਰ ਨਾ ਮਾਰੀ, ਚਾਬੀ ਮਾਰੀ।
ਨਹੀਂ ਨਹੀਂ, ਢਿੱਲੀ ਆ ਚਾਬੀ।
ਤਿੰਨ ਨੰਬਰ ਨਾ ਮਾਰੀ, ਚਾਬੀ ਮਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮਰਿਆਦਾ ਦੱਸ ਦਿਓ ਨਿਸ਼ਾਨ ਸਾਹਿਬ ਦੀ।
ਨਿਸ਼ਾਨ ਸਾਹਿਬ ਦੀ ਮਰਿਆਦਾ ਇਹ ਆ ਜੀ, ਨਿਸ਼ਾਨ ਸਾਹਿਬ ਜਿੰਨਾ ਵੀ ਗੁਰੂ ਘਰ ਦੇ ਨੇੜੇ ਹੋਏ ਨਾ, ਇੱਕ ਸੰਗਤਾਂ ਦੇ ਜੋੜਿਆਂ ਤੋਂ ਬਚਾ ਕੇ ਰੱਖਿਆ ਜਾਵੇ।
ਹਾਂਜੀ। ਹਾਂਜੀ।
ਇੱਕ ਕੋਈ ਨੰਗੇ ਸਿਰ ਮੱਥਾ ਨਾ ਟੇਕੇ।
ਹਾਂਜੀ।
ਇੱਕ ਇਸ ਦੇ ਉੱਤੇ ਕੋਈ ਵੀ ਚੀਜ਼ ਜਿਹੜੀ ਆਪਾਂ ਨੂੰ ਮੱਥਾ ਨਹੀਂ ਟੇਕਣ ਦਿੰਦਾ, ਕੋਈ ਆਟਾ ਟੇਕਦੇ, ਕੋਈ ਪ੍ਰਸ਼ਾਦ ਰੱਖ ਦਿੰਦਾ, ਕੋਈ ਫੁੱਲੀਆਂ ਲਿਆ ਕੇ ਚੜ੍ਹਾ ਦਿੰਦਾ।
ਹਾਂਜੀ ਹਾਂਜੀ। ਹਾਂਜੀ।
ਇਹਨਾਂ ਚੀਜ਼ਾਂ ਗੁਰੇਜ਼ ਕਰਕੇ ਸਾਫ਼ ਸਫਾਈ ਰੱਖਣੀ ਜਿਹੜੀ ਬੜੀ ਜ਼ਰੂਰੀ ਆ ਜੀ।
ਹਾਂਜੀ। ਤੇ ਬਾਬਾ ਜੀ, ਇੱਕ ਨਿਸ਼ਾਨ ਸਾਹਿਬ ਜਿਹੜਾ ਤਾਰਾਂ ਵਾਲਾ ਜ਼ਰੂਰੀ ਹੁੰਦਾ ਹੈ ਨਾ ਮਰਿਆਦਾ ਦੇ ਵਿੱਚ?
ਜਿਹੜੇ ਆਪਸ ਵਿੱਚ ਮਰਿਆਦਾ, ਜਿਹੜੇ ਖਾਲਸਾ ਦੀ ਮਰਿਆਦਾ, ਉਹ ਤੇ ਤਾਰਾਂ ਨਾਲ ਖਿੱਚਿਆ ਨਿਸ਼ਾਨ ਸਾਹਿਬ ਹੀ ਆ।
ਹਾਂਜੀ।
ਇਹੋ ਮਰਿਆਦਾ ਜਿਹਾ ਜਿੱਦਾਂ ਖਿੱਚਿਆ ਦਾ ਮਤਲਬ ਇਹ ਕਿ ਜਿੰਨਾ ਮਰਜ਼ੀ ਬੰਦਾ ਉੱਪਰ ਚਲਾ ਜਾਵੇ, ਆਪਣੀ ਜ਼ਮੀਨ ਨਾਲ ਜੁੜਿਆ, ਆਪਣੇ ਗੁਰੂ ਨਾਲ ਜੁੜਿਆ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਹਾਂਜੀ, ਹਉਮੈ ਤੋਂ ਬਚ ਕੇ ਰਵੇ।
ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਬਾਬਾ ਜੀ।
ਮੇਰਾ ਨੰਬਰ ਜੀ, ਪਿੰਡ ਪੰਡੋਰੀ ਸਿੱਧਵਾਂ, ਜ਼ਿਲ੍ਹਾ ਤਰਨਤਾਰਨ।
ਹਾਂਜੀ।
9814399363 ਆਪਣਾ ਮੋਬਾਈਲ ਨੰਬਰ ਆ।
ਹਾਂਜੀ।
ਤੇ ਜੇ ਵੀ ਕੋਈ ਵੀਰ ਨੇ ਨਿਸ਼ਾਨ ਸਾਹਿਬ ਦੀ ਸੇਵਾ ਕਰਾਉਣੀ, ਜਿੱਦਾਂ ਨਿਸ਼ਾਨ ਸਾਹਿਬ ਨਵਾਂ ਚੜ੍ਹਾਉਣਾ, ਨਿਸ਼ਾਨ ਸਾਹਿਬ ਰਿਪੇਅਰ ਕਰਨੀ ਆ, ਇਹ ਸਾਰਾ ਕਾਰਜ ਗੁਰੂ ਦੀ ਕਿਰਪਾ ਦੁਆਰਾ ਗੁਰਮਤਿ ਮਰਿਆਦਾ ਅਨੁਸਾਰ ਜਿਹੜੇ ਕੀਤੇ ਜਾਂਦੇ ਆ।
ਹਾਂਜੀ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਠੀਕ ਹੈ, ਮਾਰ ਦੇ ਭਰਾ ਨੂੰ।
ਉਹ ਬੱਤੀ ਦੀ ਤਾਰ ਈ, ਬੱਤੀ ਦੀ। ਪਰਲੇ ਬੰਨੇ ਆ।
ਇਹਦੀ ਸੁੱਚੀ ਸੁੱਚ ਲੈ ਆਇਆ ਜੀ। ਇਹਦਾ ਗ੍ਰਿਪ ਕੱਢਿਆ ਨਾ ਜਾਂ ਚੋਲਾ ਚੜਾਉਣਾ ਥੱਲੇ ਰੱਖਣਾ ਚਾਹੀਦਾ। ਰੱਖਿਆ ਲੱਗਾ ਤਾਂ ਭੋਇੰਦਾ ਖਰਾ ਨਿਸ਼ਾਨ ਸਾਹਿਬ ਦਾ। ਨਹੀਂ, ਸ਼ੀਸ਼ੇ ਵਾਲਾ ਬਲਬ ਹੁੰਦਾ ਕਿਹੜਾ ਹੁੰਦਾ ਵਾ? ਬੰਦ ਕਿਹੜਾ ਹੁੰਦਾ ਵਾ?
ਹਾਂਜੀ ਹਾਂਜੀ, ਇਹ ਜੋੜ ਇਹਦੇ ਕਲੰਬ ਹੁੰਦੇ, ਕਲੰਬ ਗਾਲੇ, ਉਹ ਹੀ ਲੈ ਕੇ, ਉਹ ਹੀ ਲੈ ਕੇ।
ਪੂਰਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।